ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਖਬਰਨਾਮਾ ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet singh Bhakna ਤੇ ਹੁਣ ਤੱਕ ਦੀ ਵੱਡੀ ਖਬਰ ਲੈ ਕੇ ਤੁਹਾਡੇ ਤੱਕ ਆ ਚੁੱਕੇ ਹਾਂ ਜੀ AAj News ਵਾਲਾ ਦੇ ਉੱਪਰ। ਸੋ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਜੀ, ਪੰਜਾਬ ਵਿਧਾਨ ਸਭਾ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਧੱਕਾ ਮੁੱਕੀ ਹੋਈ ਸੀ, ਮਾਰਸ਼ਲਾਂ ਦਾ ਬੜਾ ਇੱਕ ਰੋਲ ਦੱਸਿਆ ਜਾ ਰਿਹਾ ਸੀ ਇਸ ਪੂਰੀ ਧੱਕਾ ਮੁੱਕੀ ਦੇ ਵਿੱਚ। ਸੋ ਵਿਧਾਨ ਸਭਾ ਸਪੀਕਰ ਨੇ ਜਿਹੜੇ ਕਿ ਰਾਣਾ ਕੇ.ਪੀ, ਵਿਧਾਨ ਸਭਾ ਦੇ ਵਿੱਚ ਸੈਸ਼ਨ ਦੌਰਾਨ ਜਦੋਂ ਜ਼ਖਮੀ ਹੋਏ ਮਾਰਸ਼ਲਾਂ ਨੂੰ ਮਿਲਣ ਵਾਸਤੇ ਪਹੁੰਚੇ ਜੀ। ਅਮਨਜੋਤ ਸਿੰਘ ਤੇ ਹਰਜੋਤ ਕੌਰ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈ ਤੇ ਹਰਜੋਤ ਕੌਰ ਤੇ ਅਮਨ ਜਿਹੜਾ ਇਹ ਮੁੰਡਾ ਜੀ, ਇਹ ਅਮਨਜੋਤ, ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਜੀ। ਸੋ ਇਹਨਾਂ ਨੂੰ ਮਿਲਣ ਵਾਸਤੇ ਗਏ ਸੀ ਤੇ ਇਸ ਮੌਕੇ ਤੇ ਉਹਨਾਂ ਨੇ ਵਿਧਾਨ ਸਭਾ ਸੈਸ਼ਨ ਦੌਰਾਨ ਕੁਝ ਵਿਧਾਇਕਾਂ ਵੱਲੋਂ ਜਿਹੜੇ ਕਿ ਉਸ ਮੌਕੇ ਤੇ ਵਿਧਾਨ ਸਭਾ ਸੈਸ਼ਨ ਦੌਰਾਨ ਡਿਊਟੀ ਤੇ ਤਾਇਨਾਤ ਮਾਰਸ਼ਲਾਂ ਨਾਲ ਧੱਕਾ ਮੁੱਕੀ ਕੀਤੀ ਹੈ ਜੀ। ਧੱਕਾ ਮੁੱਕੀ ਕਾਰਨ ਮਾਰਸ਼ਲਾਂ ਦੀ ਗੱਲ ਕਰੀਏ, ਅਮਨਜੋਤ ਸਿੰਘ ਦੀ ਬਾਂਹ ਟੁੱਟ ਗਈ ਹੈ ਤੇ ਹਰਜੀਤ ਕੌਰ ਜਿਹੜੀ ਇਹ ਕੁੜੀ ਆ ਉਸ ਦੇ ਗੁੱਝੀਆਂ ਸੱਟਾਂ ਲੱਗੀਆਂ ਨੇ ਤੇ ਉਹਨਾਂ ਨੇ ਕਿਹਾ ਕਿ ਇਹਨਾਂ ਦੋਵਾਂ ਦਾ ਇਲਾਜ ਜਿਹੜਾ ਕਿ ਵਿਧਾਨ ਸਭਾ ਵੱਲੋਂ ਕੀਤਾ ਜਾਊਗਾ। ਵਿਧਾਨ ਸਭਾ ਇਹਨਾਂ ਦਾ ਸਾਰਾ ਖਰਚਾ ਚੁੱਕੂਗੀ, ਜੋ ਵੀ ਸੱਟ ਪੇਟ ਇਹਨਾਂ ਦੇ ਲੱਗੀ ਹੈ, ਜੋ ਵੀ ਇਹਨਾਂ ਦੇ ਸੱਟਾਂ ਪੇਟਾਂ ਲੱਗੀਆਂ ਨੇ, ਉਹਨਾਂ ਸਾਰਾ ਖਰਚਾ ਜਿਹੜਾ ਕਿ ਵਿਧਾਨ ਸਭਾ ਚੁੱਕੇਗੀ। ਤੇ ਤੁਹਾਨੂੰ ਦੱਸ ਦਈਏ ਕਿ ਅਮਨਜੋਤ ਸਿੰਘ ਭਾਰਤੀ ਬਾਸਕਟਬਾਲ ਟੀਮ ਦਾ ਜਿਹੜਾ ਕਿ ਮੈਂਬਰ ਹੈ ਤੇ ਭਾਰਤੀ ਟੀਮ ਦਾ ਵਾਈਸ ਕਪਤਾਨ ਵੀ ਰਹਿ ਚੁੱਕਿਆ ਹੈ। ਸੋ ਸੱਟ ਲੱਗੀ ਜੀ, ਇਸ ਮੁੰਡੇ ਦੀ ਬਾਂਹ ਟੁੱਟ ਗਈ ਹੈ ਜਦੋਂ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਿ ਵਿਧਾਇਕਾਂ ਨੂੰ ਰਾਣਾ ਕੇ.ਪੀ ਵੱਲੋਂ ਵਿਧਾਨ ਸਭਾ ਚੋਂ ਬਾਹਰ ਜਾਣ ਦਾ ਆਦੇਸ਼ ਦਿੱਤਾ ਸੀ ਤੇ ਉਹ ਆਦੇਸ਼ ਦੀ ਉਲੰਘਣਾ ਕੀਤੀ ਸੀ ਤੇ ਉਸ ਤੋਂ ਬਾਅਦ ਇਹਨਾਂ ਮਾਰਸ਼ਲਾਂ ਨੇ ਉਹਨਾਂ ਨੂੰ ਧੱਕਾ ਮੁੱਕੀ ਕਰਕੇ, ਖਿੱਚਾ ਧੂਹ ਕਰਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਉਸ ਦੌਰਾਨ ਇਹਨਾਂ ਦੇ ਨਾਲ ਇਸ ਸੱਟਾਂ ਪੇਟਾਂ ਵਾਲਾ ਕੰਮ ਹੋ ਗਿਆ। ਸੋ ਕਾਫੀ ਸੱਟਾਂ ਪੇਟਾਂ ਲੱਗੀਆਂ ਜੀ ਇਹਨਾਂ ਦੇ। ਸੋ ਇਹਨਾਂ ਦਾ ਹੁਣ ਸਾਰਾ ਖਰਚਾ ਜਿਹੜਾ ਕਿ ਵਿਧਾਨ ਸਭਾ ਦੇ ਸਪੀਕਰ ਰਾਣਾ ਕੇ.ਪੀ ਨੇ ਐਲਾਨ ਕੀਤਾ ਹੈ ਕਿ ਸਾਰਾ ਖਰਚਾ ਵਿਧਾਨ ਸਭਾ ਚੁੱਕੇਗੀ। ਸੋ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੀ ਕਈ ਵਿਧਾਇਕ ਜਿਹੜੇ ਕਿ ਸੈਕਟਰ 16 ਦੇ ਹਸਪੀਟਲ ਦੇ ਵਿੱਚ ਭਰਤੀ ਨੇ ਤੇ ਉਹਨਾਂ ਵਿੱਚੋਂ ਸਰਬਜੀਤ ਕੌਰ ਦੇ ਕਾਫੀ ਗੁੱਝੀਆਂ ਸੱਟਾਂ ਲੱਗੀਆਂ ਨੇ। ਸੋ ਉਹਨਾਂ ਨੂੰ ਲੰਬੇ ਸਮੇਂ ਤੱਕ ਹਸਪੀਟਲ ਦੇ ਵਿੱਚ ਰਹਿਣਾ ਪੈ ਸਕਦਾ ਹੈ। ਸੋ ਕਾਫੀ ਦੁਖਦਾਈ ਖਬਰ ਹੈ ਜੀ, ਪੰਜਾਬ ਵਿਧਾਨ ਸਭਾ ਦੇ ਵਿੱਚ ਇਦਾਂ ਦੇ ਜਿਹੜੇ ਕਿ ਸ਼ਰਮਨਾਕ ਕਾਰੇ ਜਿਹੜੇ ਹੋ ਰਹੇ ਨੇ। ਸੋ ਕਾਫੀ ਸ਼ਰਮ ਦੇ ਨਾਲ ਸਿਰ ਝੁਕ ਜਾਂਦਾ ਇਦਾਂ ਦੀਆਂ ਖਬਰਾਂ ਨੂੰ ਪੜ੍ਹਨ ਲੱਗਿਆਂ ਵੀ ਤੇ ਸੁਣਨ ਲੱਗਿਆਂ ਵੀ। ਸੋ ਪੰਜਾਬੀ ਖਬਰਾਂ ਦੇ ਵਿੱਚ ਇਸੇ ਹੁਣ ਤੱਕ ਦੀ ਵੱਡੀ ਖਬਰ ਹੈ। ਦੇਸ਼ ਦੇ ਤਮਾਮ ਵੱਡੀਆਂ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਆਜੋ ਸਾਡੇ YouTube channel AAj News Wala ਦੇ ਉੱਪਰ ਤੇ ਪਰਮਜੀਤ ਨੂੰ ਦੋ ਇਜਾਜ਼ਤ, ਸਾਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ।